ਸਤਿ ਸ੍ਰੀ ਅਕਾਲ ਜੀ ਔਰ ਵੰਦੇ ਮਾਤਰਮ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਭਾਰਤ ਇੱਕ ਵਿਕਾਸ ਦੀ ਰਾਹ ਤੇ ਜਾ ਰਿਹਾ। ਜਿਹੜਾ ਇਹ ਵਿਕਸਿਤ ਭਾਰਤ ਹੈ, ਇੰਨੇ ਵਿਕਾਸ ਦੀ ਰਾਹ ਤੇ ਜਿਹੜੇ ਗਿਆਰਾਂ ਸਾਲ ਮੋਦੀ ਸਰਕਾਰ ਦੇ ਨੇ, ਉਹਨਾਂ ਬਾਰੇ ਅਸੀਂ ਗੱਲ ਕਰ ਰਹੇ ਹਾਂ। ਇਹਨਾਂ ਨੂੰ ਇੱਕ ਪ੍ਰੈਸ ਕਾਨਫਰੰਸ ਮੈਂ ਗੱਲ ਕਰਾਂ ਜਾਂ ਮੈਂ ਗੱਲ ਕਰਾਂ ਕਿ ਇਹ ਗੱਲਬਾਤ ਦੇ ਵਿੱਚ ਹੀ ਖਤਮ ਹੋ ਜਾਣਗੇ, ਗਿਆਰਾਂ ਸਾਲ 'ਚ ਜਿਹੜਾ ਵਿਕਾਸ ਹੋਇਆ ਹੈ, ਇਹ ਪੋਸੀਬਿਲਿਟੀ ਨਹੀਂ ਹੈ, ਕਿਉਂਕਿ ਪੂਰੀ ਜ਼ਿੰਦਗੀ ਹੈ ਜਿਹਨੂੰ ਪੰਨਿਆਂ ਦੇ ਵਿੱਚ ਵੀ ਇਕੱਠਾ ਕਰਨਾ ਮੁਸ਼ਕਲ ਹੈ। ਇੰਨਾ ਵਿਕਾਸ ਹੋਇਆ। ਪਹਿਲਾਂ ਗਿਆਰਾਂ ਸਾਲ ਦੀ ਜਿਹੜੀ ਯਾਤਰਾ ਇਹ ਵਾਲੀ ਹੈ, ਮੋਦੀ ਜੀ ਨੇ ਇਕੱਲਿਆਂ ਨੇ ਨਹੀਂ ਕੀਤੀ। ਉਹਨਾਂ ਦੇ ਤਪ ਨਾਲ, ਜਿਹੜੇ ਭਾਰਤ ਦੇ ਸਾਡੇ ਲੋਕ ਸੀ, ਉਹਨਾਂ ਦੀ ਮਿਹਨਤ, ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਉਹਨਾਂ ਨੇ ਨਾਲ ਲੈ ਕੇ ਕੀਤੀ। ਅੱਜ ਜਿਹੜਾ ਮੋਦੀ ਜੀ ਦੇ ਵਕਤ ਹੈ ਗਿਆਰਾਂ ਸਾਲ ਦਾ, ਇਹਨੇ ਇੱਕ ਭਾਰਤ ਨੂੰ ਮਜ਼ਬੂਤ ਨੀਂਹ ਪ੍ਰਦਾਨ ਕੀਤੀ ਹੈ। ਕਹਿੰਦੇ ਨੀਂਹ ਦਾ ਪੱਥਰ ਜਿੰਨਾ ਮਜ਼ਬੂਤ ਹੋਵੇ, ਉਨੀ ਇਮਾਰਤ ਮਜ਼ਬੂਤ ਖੜੀ ਹੁੰਦੀ ਹੈ, ਤੇ ਇਹ ਨੀਂਹ ਦਾ ਇੱਕ ਪੱਥਰ ਸਾਬਿਤ ਹੋਇਆ ਹੈ। ਅੱਜ ਭਾਰਤ ਨੂੰ ਇੱਕ ਨਵੀਂ ਸੋਚ, ਨਵੀਂ ਇਮਾਰਤ ਵੱਲ ਪ੍ਰਧਾਨ ਮੰਤਰੀ ਮੋਦੀ ਜੀ ਨੇ ਖੜੇ ਕੀਤਾ ਹੈ। ਵਿਸ਼ਵ ਦੇ ਵਿੱਚ ਗਿਆਰਾਂ ਸਾਲ ਦੇ ਵਿੱਚ ਪਹਿਲਾਂ ਇਸ ਅੰਮ੍ਰਿਤ ਕਾਲ ਨੂੰ ਉਹਨਾਂ ਨੇ ਇੱਕ ਸੋਚ ਨਾਲ ਸ਼ੁਰੂ ਕੀਤਾ ਸੀਗਾ ਕਿ ਮੈਂ ਆਪਣੇ ਦੇਸ਼ ਨੂੰ ਇੱਕ ਸੰਕਲਪ ਲੈ ਕੇ ਕਿ ਮੈਂ ਸਿੱਧੀ ਕਰਕੇ ਦਿਖਾਣੀ ਹੈ, ਆਪਣੇ ਦੇਸ਼ ਨੂੰ ਗਰੀਬੀ ਤੋਂ ਬਾਹਰ ਹਟਾਣਾ ਹੈ, ਅੰਤਿਮ ਸੀੜੀ ਤੇ ਖੜੇ ਵਿਅਕਤੀ ਦਾ ਮੈਂ ਜਿਹੜਾ ਉਹਦੀ ਸਹਾਇਤਾ ਕਰਨੀ ਹੈ, ਉਹਨੂੰ ਉੱਪਰ ਲਿਆਉਣਾ ਹੈ। ਜਿਹੜੇ ਸਾਡੇ ਆਦਰਸ਼ ਨੇ, ਜਿਹੜੇ ਸਾਡੇ ਵਿਚਾਰ ਨੇ, ਉਹਨਾਂ ਨਾਲ ਇੱਥੇ ਦੀ ਸੰਸਕ੍ਰਿਤੀ ਵੀ, ਇੱਥੇ ਦੀ ਧਰੋਹਰ ਨੂੰ ਉਹਨੂੰ ਵੀ ਸੰਜੋਣਾ ਹੈ ਤੇ ਇਹਦੇ ਨਾਲ ਭਾਰਤ ਨੂੰ ਇੱਕ ਇਹੋ ਜਿਹਾ ਦੇਸ਼ ਬਣਾਉਣਾ ਹੈ ਜਿਹੜਾ ਦੇਸ਼ ਕੀ ਬਾਕੀ ਵਿਸ਼ਵ ਦੇ ਵਿੱਚ ਆਪਣਾ ਨਾਮ ਹਾਸਿਲ ਕਰ ਸਕੇ। ਔਰ ਇਹਦੇ ਵਿੱਚ ਗਿਆਰਾਂ ਸਾਲਾਂ 'ਚ ਉਹਨਾਂ ਨੇ ਬਹੁਤ ਹੀ ਪੱਕੇ ਕਦਮਾਂ ਨਾਲ ਆਪਣੀ ਨੀਂਹ ਰੱਖੀ ਔਰ ਅੱਜ ਭਾਰਤ ਵਿਸ਼ਵ ਦੇ ਵਿੱਚ ਮੰਨਿਆ ਜਾਂਦਾ ਹੈ। ਕਹਿੰਦੇ ਹੈ ਕਿ ਪਰਫਾਰਮੈਂਸ ਹੁੰਦੀ ਹੈ, ਪਰਫਾਰਮੈਂਸ ਕਿੱਦਾਂ ਦੀ ਹੁੰਦੀ ਹੈ?
ਹਰ ਚੀਜ਼ ਪਰਫੋਰਮੈਂਸ ਕੀਤੀ ਜਾਂਦੀ ਹੈ, ਲੇਕਿਨ ਪੋਲੀਟ ਪੋਲੀਟਿਕਸ ਦੇ ਵਿੱਚ ਜਿਹੜੀ ਪਰਫੋਰਮੈਂਸ ਹੈ, ਉਹ ਕਦੀ ਨਹੀਂ ਦੇਖੀ ਜਾਂਦੀ। ਪਿਛਲੇ ਤੁਸੀਂ ਸਰਕਾਰਾਂ ਲੈ ਲਓ, ਉਹਨਾਂ ਸਰਕਾਰਾਂ ਦੇ ਵਿੱਚ ਅੱਜ ਤੁਹਾਨੂੰ ਪਰਫੋਰਮੈਂਸ ਦੇਖਣ ਨੂੰ ਵੀ ਮਿਲ ਰਹੀ ਹੈ। ਪਿਛਲੀਆਂ ਸਰਕਾਰਾਂ ਲੈ ਲਓ, ਉਦੋਂ ਕੀ ਚੀਜ਼ਾਂ ਹੁੰਦੀਆਂ ਸੀ? ਘੁਟਾਲੇ ਆਉਂਦੇ ਸੀ, ਗਰੀਬੀ ਚੱਲ ਰਹੀ ਹੈ ਜੀ, ਅਸੀਂ ਗਰੀਬੀ ਹਟਾਵਾਂਗੇ, ਨਾ ਗਰੀਬੀ ਹਟਾਈ ਜਾਂਦੀ ਸੀ, ਨਾ ਘੁਟਾਲੇ ਖਤਮ ਹੁੰਦੇ ਸੀ, ਔਰ ਅਰਥ ਵਿਵਸਥਾ ਜਿਹੜੀ ਸੀ ਕਦੀ ਵੀ ਸਾਡੇ ਦੇਸ਼ ਦੀ ਮਜ਼ਬੂਤ ਉਦੋਂ ਨਹੀਂ ਸੀ। ਉਦੋਂ ਦੇਸ਼ ਜਿਹੜਾ ਸੀ ਮੇਡ ਇਨ ਇੰਡੀਆ ਨਹੀਂ ਸੀ ਬਣਿਆ, ਮੇਕ ਇਨ ਇੰਡੀਆ ਨਹੀਂ ਬਣਿਆ ਸੀ, ਬਲਕਿ ਲੋਕਾਂ ਕੋਲੋਂ ਲੈ ਕੇ ਆਉਂਦਾ ਸੀ ਸਮਾਨ। ਮੋਦੀ ਜੀ ਨੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਸੰਕਲਪ ਲਿੱਤਾ ਕਿ ਭਾਰਤ ਨੂੰ ਮੈਂ ਵਿਸ਼ਵ ਦੇ ਵਿੱਚ ਉਹਦਾ ਸਥਾਨ ਦਿਵਾਵਾਂਗਾ, ਅਤੇ ਉਹ ਉਹ ਸਥਾਨ ਦੇਣ ਦੇ ਵਿੱਚ ਆਪਣਾ ਉਹਨਾਂ ਦਾ ਜਿਹੜਾ ਕਦਮ ਸੀ, ਉਹ ਵੀ ਮਜ਼ਬੂਤੀ ਨਾਲ ਤੁਹਾਡੇ ਸਾਹਮਣੇ ਆਇਆ ਕਿ ਵਿਸ਼ਵ 'ਚ ਅੱਜ ਭਾਰਤ ਨੂੰ ਮੰਨਿਆ ਜਾ ਰਿਹਾ ਹੈ। ਇਸ ਤੋਂ ਬਾਅਦ ਪਹਿਲਾਂ ਅਸੀਂ ਜੇ ਗੱਲ ਕਰੀਏ, ਇਹਨਾਂ ਨੇ ਰਿਸਪੋਂਸੀਬਲ ਗੌਰਮੈਂਟ, ਗੌਰਮੈਂਟ ਜਿਹੜੀ ਹੈ ਹਰ ਚੀਜ਼ ਦੀ ਰਿਸਪੋਂਸੀਬਲ ਹੈ ਕਿ ਸਾਡਾ ਦੇਸ਼ ਕਿੱਦਾਂ ਦਾ ਹੈ, accountable government, reform reform performance and transformation of government ਔਰ ਪਬਲਿਕ ਪਾਰਟੀਸਪੇਸ਼ਨ ਉਹ 'ਚ ਕਿੱਦਾਂ ਦੀ ਹੈ, ਉਹੋ ਜਿਹੀ ਸਰਕਾਰ ਜਿਹੜੀ ਸੀ, ਉਹ ਸਰਕਾਰ ਨੇਤਰਤਵ ਵਾਲੀ ਸਰਕਾਰ ਜਿਹੜੀ ਹੈ ਉਹ ਇੱਥੇ ਖੜ੍ਹੀ ਕੀਤੀ। ਭਾਰਤ ਦੇ ਵਿੱਚ, ਕੇਂਦਰ ਦੇ ਵਿੱਚ ਇੱਕ ਵਿਕਸਿਤ, ਇੱਕ ਵਿਸ਼ਾਲ ਸੋਚ ਵਾਲੀ ਸਰਕਾਰ ਅੱਜ ਖੜ੍ਹੀ ਹੈ। ਪਹਿਲਾਂ ਸਭ ਤੋਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਤੁਸੀਂ ਜਾਣਦੇ ਹੋ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ। ਉਦੋਂ ਕੀ ਹੁੰਦਾ ਸੀ? ਘੁਟਾਲੇ ਆ ਗਏ, ਤੁਸ਼ਟੀਕਰਨ ਦੀ ਨੀਤੀ ਹੁੰਦੀ ਸੀ ਅਤੇ ਵਿਕਾਸ ਅਤੇ ਅਵਿਸ਼ਾ ਕੁਛ ਵੀ ਅਵਿਸ਼ਕਾਰ ਕੁਛ ਵੀ ਨਹੀਂ ਸੋਚਿਆ ਜਾਂਦਾ ਸੀ। ਲੇਕਿਨ ਅੱਜ ਦੀ ਜਿਹੜੀ ਸਰਕਾਰ ਹੈ, ਉਹ ਗੱਲ ਕਰਦੀ ਹੈ ਹੁਣ ਵਿਕਾਸ ਕਿੱਦਾਂ ਦਾ ਹੋਏਗਾ, ਆਵਿਸ਼ਕਾਰ ਕਿਹੜੇ ਕਿਹੜੇ ਹੋਣਗੇ ਅਤੇ ਨਵਾਂਚਾਰ ਕੀ ਕੀ ਹੋਏਗਾ, ਨਵੀਂ ਗੱਲ ਅਸੀਂ ਕੀ ਕਰ ਸਕਦੇ ਹਾਂ। ਪਹਿਲਾਂ ਸਰਕਾਰੀ ਯੋਜਨਾ ਜਿਹੜੀਆਂ ਸੀ, ਤੁਸੀਂ ਜਾਣਦੇ ਹੋ, ਕਦੀ ਵੀ ਲੋਕਾਂ ਤੱਕ ਨਹੀਂ ਪਹੁੰਚਦੀਆਂ ਸੀ। ਕਿਹਾ ਜਾਂਦਾ ਸੀ ਅਸੀਂ ਉੱਪਰੋਂ ਇੱਕ ਰੁਪਇਆ ਭੇਜਦੇ ਹਾਂ ਜਾਂ ਸੌ ਰੁਪਇਆ ਭੇਜਦੇ ਹਾਂ ਤਾਂ ਇੱਕ ਰੁਪਇਆ ਨੀਚੇ ਆਉਣ ਤੱਕ ਰਹਿ ਜਾਂਦਾ। ਲੇਕਿਨ ਮੋਦੀ ਜੀ ਨੇ ਉਹ ਵੀ ਕਰਕੇ ਦਿਖਾਇਆ, ਜਨ ਧਨ ਯੋਜਨਾ ਸ਼ੁਰੂ ਕੀਤੀ, ਗਰੀਬਾਂ ਦੇ ਖਾਤੇ ਬੈਂਕ, ਜਿਹੜੇ ਕਦੀ ਉਹਨਾਂ ਨੇ ਸੋਚਿਆ ਵੀ ਨਹੀਂ ਸੀ ਕਿ ਸਾਡੇ ਬੈਂਕ ਦੇ ਵਿੱਚ ਜ਼ਮਾਨਤਾਂ ਹੁੰਦੀਆਂ ਨੇ, ਜ਼ਮਾਨਤ ਲੱਗਦੀ ਹੈ ਅਤੇ ਖਾਤਾ ਖੁੱਲ੍ਹਦਾ ਹੈ। ਜਨ ਧਨ ਯੋਜਨਾ ਦੇ ਰਾਹੀਂ ਹਰੇਕ ਬੰਦੇ ਦਾ ਖਾਤਾ ਖੁੱਲ੍ਹਿਆ। ਉਹ ਖਾਤਾ ਖੁੱਲ੍ਹਣ ਤੋਂ ਬਾਅਦ ਕੀ ਹੋਇਆ ਕਿ ਜਿੰਨਾ ਪੈਸਾ ਜਿਹੜਾ ਉੱਪਰੋਂ ਗੌਰਮੈਂਟ ਤੋਂ ਜਿਹੜੀ ਵੀ ਸਕੀਮ ਆਉਂਦੀ ਹੈ, ਡਾਇਰੈਕਟ ਪੈਸਾ ਖਾਤੇ 'ਚ ਪਹੁੰਚਦਾ ਔਰ ਪੂਰਾ ਪਹੁੰਚਦਾ। ਅਸੀਂ ਫੋਰਨ ਕੰਟਰੀ ਜਾਂਦੇ ਸੀ, ਸੜਕਾਂ ਦੇ ਜਾਲ ਦੇਖਦੇ ਸੀ। ਲੋਕ ਇੱਥੇ ਜਿਹੜੇ ਤੁਹਾਡੇ ਬੜੇ ਫੋਰਨ ਗਏ ਹੋਏ ਨੇ, ਬਾਹਰਲੇ ਦੇਸ਼ਾਂ 'ਚ ਗਏ ਹੋਏ ਆ, ਦੇਖਦੇ ਸੀ ਕਿ ਲੈ ਸੜਕਾਂ ਦੇ ਜਾਲ ਬੁਣੇ ਹੋਏ ਨੇ, ਅਤੇ ਇੰਡੀਆ ਦੇ ਵਿੱਚ ਕੋਈ ਸੜਕ ਨਹੀਂ ਸੀ, ਕੋਈ ਪੁਲ ਨਹੀਂ ਨਜ਼ਰ ਆਉਂਦਾ ਸੀ। ਉੱਥੇ ਲੋਕ ਪੈਸੇ ਜੇਬ 'ਚ ਲੈ ਕੇ ਨਹੀਂ ਫਿਰਦੇ, ਇਹ ਗੱਲਾਂ ਬੜੀਆਂ ਛੋਟੀਆਂ ਛੋਟੀਆਂ ਗੱਲਾਂ ਸੀ, ਇੱਕੋ ਗੱਲ ਆ ਕੇ ਕਰਦੇ ਸੀ। ਉੱਥੇ ਤਾਂ ਕੋਈ ਪੈਸੇ ਹੀ ਕਿਸੇ ਦੀ ਜੇਬ 'ਚ, ਪਾਕਟ 'ਚ ਹੁੰਦੇ ਹੀ ਨਹੀਂ, ਪਰਸ ਨਹੀਂ ਹੁੰਦਾ। ਤੇ ਅੱਜ ਇੰਡੀਆ ਦਾ ਕੀ ਹਾਲਾਤ ਹੈ? ਸੜਕਾਂ ਦੇ ਜਾਲ ਵਿਛ ਗਏ ਨੇ। ਮੋਦੀ ਜੀ ਨੇ ਪੁਲਾਂ ਦਾ ਨਿਰਮਾਣ ਕਰ ਦਿੱਤਾ, ਨਵੀਆਂ ਸੜਕਾਂ ਔਰ ਇੰਨੇ ਪੁਲ ਬਣੇ ਨੇ ਭਾਰਤ ਦੇ ਵਿੱਚ, ਜਿਹੜਾ ਕਿ ਇੱਕ ਤਰ੍ਹਾਂ ਦਾ ਰਿਕਾਰਡ ਹੈ। ਔਰ ਜਿਹੜੇ ਡਿਜੀਟਲ ਇੰਡੀਆ ਦਾ ਸੁਪਨਾ ਸੀ ਉਹਨਾਂ ਦਾ, ਅੱਜ ਇੱਕ ਗਰੀਬ ਜੇ ਕੋਈ ਬੰਦਾ ਗੋਲਗੱਪੇ ਵੀ ਖਾਂਦਾ ਤਾਂ ਗੋਲਗੱਪੇ ਵਾਲੇ ਦੀ ਰੇਹੜੀ ਤੇ ਵੀ ਤੁਸੀਂ ਦੇਖਦੇ ਹੋ ਕਿ ਉੱਥੇ ਗੂਗਲ ਪੇ ਦਾ ਉਹ ਲੱਗਿਆ ਹੁੰਦਾ। ਡਿਜੀਟਲ ਇੰਡੀਆ ਦਾ ਸੁਪਨਾ ਵੀ ਸਾਕਾਰ ਹੋਇਆ। ਪਹਿਲੇ ਅਸੀਂ ਇੱਕੋ ਗੱਲ ਸੀ ਕਿ ਸਵਾਸਥ ਦਾ ਕਿਸ ਤਰ੍ਹਾਂ ਹੋਏਗਾ। ਕੋਈ ਗਰੀਬ ਘਰ ਹੋ ਗਿਆ, ਉਹ ਗਰੀਬ ਘਰ ਨੂੰ ਸਵਸਥ ਆਪਣਾ ਸਵਾਸਥ ਵਾਸਤੇ ਬੜਾ ਸੋਚਣਾ ਪੈਂਦਾ ਸੀ। ਕੋਈ ਬਿਮਾਰ ਹੋ ਗਿਆ, ਹਸਪੀਟਲ ਚਲਾ ਗਿਆ, ਉਹਨੂੰ ਕਿਸ ਤਰ੍ਹਾਂ ਦਾ ਇਲਾਜ ਹੋਏਗਾ? ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ। ਗਰੀਬ ਨੂੰ ਮਰਨ ਦੀ ਨਹੀਂ, ਬਲਕਿ ਉਹਨੂੰ ਜਿੰਦੇ ਰੱਖਣ ਵਾਸਤੇ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ, ਜਿਹਦੇ ਪੰਜ ਲੱਖ ਤੱਕ ਦਾ ਤੁਹਾਡਾ ਇਲਾਜ ਜਿਹੜਾ ਹੈ ਹਸਪੀਟਲ ਦੇ ਵਿੱਚ ਫ੍ਰੀ ਹੁੰਦਾ ਹੈ, ਆਸਾਨ ਹੋਇਆ। ਉਸ ਤੋਂ ਬਾਅਦ ਕੀ ਕੀਤਾ? ਸੱਤਰ ਸਾਲ ਤੋਂ ਉੱਪਰ ਕਾਮਨ ਮੈਨ ਦਾ ਵੀ ਇੱਕ ਸ਼ੁਰੂ ਕਰਤਾ ਕਿ ਆਯੁਸ਼ਮਾਨ ਯੋਜਨਾ ਦਾ ਕਾਰਡ ਬਣੇਗਾ ਔਰ ਤੁਸੀਂ ਉਹਦੇ ਵਿੱਚ ਆਪਣਾ ਇਲਾਜ ਫ੍ਰੀ ਕਰ ਸਕਦੇ ਹੋ। ਸੌਰੀ, ਪਹਿਲੇ ਅਸੀਂ ਇੱਕੋ ਗੱਲ ਤੇ ਸੀ ਕਿ ਆਹ ਚੀਜ਼ ਬਾਹਰੋਂ ਇੰਪੋਰਟ ਕਰਾ ਲਈਏ, ਬਾਹਰੋਂ ਕਿਹੜੀ ਕਿਹੜੀ ਚੀਜ਼ ਇੰਡੀਆ ਚ ਆਉਂਦੀ ਹੈ। ਅੱਜ ਅਸੀਂ ਐਕਸਪੋਰਟ ਵੀ ਕਰ ਰਹੇ ਹਾਂ। ਪਹਿਲਾਂ ਅੱਜ ਮੇਕ ਇਨ ਇੰਡੀਆ ਦਾ ਜਿਹੜਾ ਸੁਪਨਾ ਸੀ, ਉਹ ਸਾਕਾਰ ਹੋਇਆ। ਸਾਡੀ ਮੇਕ ਇਨ ਇੰਡੀਆ ਚੀਜ਼ ਬਣ ਕੇ ਬਾਹਰ ਵੀ ਜਾ ਰਹੀਆਂ ਨੇ। ਹੁਣ ਐਕਸਪੋਰਟ ਦੇ ਵਿੱਚ ਅਸੀਂ ਲੀਡ ਕਰ ਰਹੇ ਹਾਂ। ਦੁਨੀਆ ਦੀ ਅਰਥ ਵਿਵਸਥਾ, ਇੱਕ ਗੱਲ ਕਹੀ ਜਾਂਦੀ ਸੀ, ਅਰਥ ਸ਼ਾਸਤਰੀ ਤੇ ਮਨਮੋਹਨ ਸਿੰਘ ਜੀ ਰਹੇ, ਪਰ ਅਰਥ ਵਿਵਸਥਾ ਉਦੋਂ ਵੀ ਚਰਮਰਾਈ ਰਹੀ ਇੰਡੀਆ ਦੀ। ਅੱਜ ਦੀ ਡੇਟ ਦੇ ਵਿੱਚ ਸਾਡੀ ਅਰਥ ਵਿਵਸਥਾ ਜਿਹੜੀ ਹੈ, ਦੁਨੀਆ ਦੀ ਚੌਥੀ ਅਰਥ ਵਿਵਸਥਾ ਅਸੀਂ ਬਣਨ ਜਾ ਰਹੇ, ਔਰ ਇਹ ਬਹੁਤ ਵੱਡੀ ਉਪਲਬਧੀ ਹੈ ਕਿ ਇੱਕ ਅਸਥਿਰ, ਜਿਹੜੀ ਕਿ ਬਿਲਕੁਲ ਹੀ ਸਾਡੀ ਸਥਿਰ ਨਹੀਂ ਸੀ ਅਰਥ ਵਿਵਸਥਾ, ਉਹ ਕਿਹੜੀ ਬਣ ਜਾਏ, ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਜਿਹੜੀਆਂ ਚਾਰ ਹੈ ਉਹਨਾਂ ਦੇ ਵਿੱਚ ਆਉਣ ਜਾ ਰਹੀ ਹੈ। ਗਿਆਰਾਂ ਸਾਲ ਦੇ ਵਿੱਚ ਇਹ ਵਿਕਾਸ ਦੇ, ਵਿਸ਼ਵਾਸ ਦੇ ਤੇ ਬਦਲਾਵ ਦੇ ਰਹੇ ਨੇ। ਹਰ ਭਾਰਤ ਦਾ ਨਾਗਰਿਕ, ਹਰ ਬੱਚਾ ਬੱਚਾ ਇਹ ਬਦਲਾਵ ਨੂੰ ਦੇਖ ਵੀ ਰਿਹਾ ਤੇ ਮਹਿਸੂਸ ਵੀ ਕਰ ਰਿਹਾ। ਇੱਕ ਗੱਲ ਹੈ, ਅੱਜ ਅਸੀਂ ਸਸ਼ਕਤ ਨਿਰਣੈ ਲੈਣ ਦੇ ਵਿੱਚ ਆ ਰਹੇ ਹਾਂ, ਜਿੱਦਾਂ ਕਿ ਹੁਣੇ ਹੀ ਤੁਹਾਡੇ ਸਾਹਮਣੇ ਹੋਇਆ, ਡਿਫੈਂਸ ਦੇ ਵਿੱਚ ਵੀ ਅਸੀਂ ਨਏ ਆਯਾਮ ਆਪਣੇ ਕਾਇਮ ਕੀਤੇ ਨੇ। ਪਹਿਲਗਾਮ ਦੇ ਵਿੱਚ ਜਦੋਂ ਹਮਲਾ ਹੋਇਆ, ਤੁਸੀਂ ਦੇਖ ਰਹੇ ਹੋ, ਆਪਰੇਸ਼ਨ ਸਿੰਦੂਰ ਦੇ ਰਾਹੀਂ ਜਾ ਕੇ ਉੱਥੇ ਉਹਨਾਂ ਦਾ ਬਦਲਾ ਲਿੱਤਾ ਗਿਆ। ਪਾਕਿਸਤਾਨ ਦੇ ਅੰਦਰ ਘੁਸ ਕੇ ਇੱਕ ਗੱਲ ਕਹੀ ਗਈ ਕਿ ਤੁਸੀਂ ਇੱਕ ਗੱਲ ਯਾਦ ਕਰ ਲਓ, ਅਸੀਂ ਅੱਜ ਉਹ ਸਹਿਣ ਵਾਲੇ ਜਾਂ ਸ਼ਾਂਤੀ ਵਾਰਤਾ ਵਾਲੇ ਨਹੀਂ ਆ, ਬਲਕਿ ਜੇ ਤੁਸੀਂ ਯੁੱਧ ਦੀ ਪਹਿਲ ਕਰੋਗੇ ਤਾਂ ਅਸੀਂ ਉਹਦੇ ਜਵਾਬ ਦੇਣ ਵਾਲਾ ਅੱਜ ਸਸ਼ਕਤ ਦੇਸ਼ ਆ। ਉਹਦੇ ਵਿੱਚ ਆਪਰੇਸ਼ਨ ਸਿੰਦੂਰ ਦੇ ਜ਼ਰੀਏ ਆਤੰਕੀ ਠਿਕਾਣਿਆਂ ਦੇ ਏਅਰ ਬੇਸ ਵਗੈਰਾ ਵੀ ਕੀਤੇ ਗਏ, ਸਰਜੀਕਲ ਸਟ੍ਰਾਈਕ ਵੀ ਹੋਈ। ਪਹਿਲਾਂ ਤੁਹਾਨੂੰ ਪਤਾ ਕਿ ਸਰਜੀਕਲ ਸਟ੍ਰਾਈਕ ਵੀ ਹੋ ਕੇ ਹੋ ਕੇ ਹਟੀ ਹੈ, ਏਅਰ ਸਟ੍ਰਾਈਕ ਵੀ ਹੋਈ ਹੈ। ਇਹ ਸਾਰੀਆਂ ਸਟ੍ਰਾਈਕਾਂ ਦੇ ਰਾਹੀਂ ਜਵਾਬ ਦਿੱਤਾ ਗਿਆ, ਦੂਸਰੇ ਦੇਸ਼ਾਂ ਨੂੰ ਇੱਕ ਸੰਦੇਸ਼ ਭੇਜਿਆ ਗਿਆ ਕਿ ਭਾਰਤ ਹੁਣ ਸਹਿਣ ਵਾਲਾ ਦੇਸ਼ ਨਹੀਂ ਰਿਹਾ। ਅਗਰ ਤੁਸੀਂ ਉਹਦੇ ਤੇ ਆਤੰਕਵਾਦ ਉਹ 'ਚ ਫੈਲਾਉਣਾ ਚਾਹੋਗੇ ਜਾਂ ਕੋਈ ਇੱਦਾਂ ਦਾ ਯੁੱਧ ਦੀ ਪਹਿਲ ਕਰਨਾ ਚਾਹੋਗੇ, ਤਾਂ ਅਸੀਂ ਉਹਦਾ ਜਵਾਬ ਵੀ ਦੇਵਾਂਗੇ। ਇਸ ਤੋਂ ਬਾਅਦ ਇੱਕ ਇਹਦੇ ਵਿੱਚ ਜਦੋਂ ਕਿ ਅਸੀਂ ਦੇਖੀਏ ਅੱਗੇ ਡਿਫੈਂਸ ਲਈ ਕੋਈ ਵੀ, ਤੁਹਾਨੂੰ ਯਾਦ ਹੋਏਗਾ ਘੁਟਾਲੇ ਕਿੰਨੇ ਹੁੰਦੇ ਸੀ, ਬਫੋਰਸ ਘੁਟਾਲਾ ਤੁਹਾਡੇ ਸਾਹਮਣੇ ਹੀ ਹੈ, ਇਹ ਤਾਂ ਤੁਸੀਂ ਭੁੱਲੇ ਨਹੀਂ। ਲੇਕਿਨ ਅੱਜ ਦੇਸ਼ ਦੇ ਵਿੱਚ ਐਸ ਚਾਰ ਸੌ missile defence system, BrahMos, Akash missile, I N S Vikrant, Tejas ਔਰ ਪ੍ਰਚੰਡ ਅਟੈਕ ਹੈਲੀਕਾਪਟਰ, ਐਦਾਂ ਦੇ ਸਵਦੇਸ਼ੀ ਦੇ ਤਕਨੀਕਾਂ ਦੇ ਨਾਲ ਭਾਰਤ ਆਤਮ ਨਿਰਭਰ ਹੋ ਚੁੱਕਾ ਹੈ ਔਰ ਦੇਸ਼ਾਂ ਨੂੰ, ਦੂਜੇ ਦੇਸ਼ਾਂ ਨੂੰ ਜਵਾਬ ਦੇਣ ਦੇ ਵਿੱਚ ਕਾਬਿਲ ਵੀ ਹੋ ਚੁੱਕਾ ਹੈ। ਇਹ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਦੂਰਦਰਸ਼ਿਤਾ ਹੈ, ਉਹਨੂੰ ਦਰਸਾਉਂਦਾ ਹੈ ਕਿ ਉਹਨਾਂ ਨੇ ਗਿਆਰਾਂ ਸਾਲਾਂ ਦੇ ਵਿੱਚ ਦੇਸ਼ ਦੀ ਡਿਫੈਂਸ ਨੂੰ ਵੀ ਮਜ਼ਬੂਤ ਕੀਤਾ, ਕਿ ਦੇਸ਼ ਨੂੰ ਆਪਣੇ ਆਪ ਨੂੰ ਮਜ਼ਬੂਤ ਕੀਤਾ, ਹਥਿਆਰ ਜਿਹੜੇ ਚਾਹੀਦੇ ਆ ਉਹ ਵੀ ਲਿਆਂਦੇ ਔਰ ਇਹਨਾਂ ਦਾ ਆਪਣਾ ਕੂਟਨੀਤੀ ਦੇ ਨਾਲ ਉਹਦਾ ਪ੍ਰਯੋਗ ਵੀ ਕੀਤਾ। ਇੱਕ ਗੱਲ ਤੁਹਾਡੇ ਸਾਹਮਣੇ ਹੋਏਗੀ ਕਿ ਅਸੀਂ ਕਹਿੰਦੇ ਹਾਂ ਕਿ ਸਾਡੇ ਭਾਰਤੀਏ ਕਿਤੇ ਵੀ ਵਿਦੇਸ਼ 'ਚ ਵੀ ਬੈਠੇ ਹੋਣ, ਪੰਜਾਬ ਤਾਂ ਇਸ ਗੱਲ ਦੇ ਵਿੱਚ ਬਹੁਤ ਹੀ ਹੈ ਕਿਉਂਕਿ ਇਹਦੇ ਬਹੁਤ ਲੋਕ ਬਾਹਰ ਜਾ ਕੇ ਬੈਠੇ ਹੋਏ ਨੇ, ਤੇ ਕਿਤੇ ਵੀ ਬੈਠੇ ਹੋਣ ਸਾਡੇ ਭਾਰਤੀ ਸੁਰੱਖਿਅਤ ਹੋਣ। ਤੇ ਤੁਸੀਂ ਜਾਣਦੇ ਹੋ ਰੂਸ ਯੂਕਰੇਨ ਯੁੱਧ ਦੇ ਦੌਰਾਨ ਆਪਰੇਸ਼ਨ ਗੰਗਾ ਕੀਤਾ ਗਿਆ, ਆਫਿਕਸ ਆਫਰੀ ਅਫਗਾਨਿਸਤਾਨ ਨੂੰ ਤਾਲਿਬਾਨ ਦੇ ਕਬਜ਼ੇ 'ਚੋਂ ਆਪਰੇਸ਼ਨ ਦੇਵੀ ਸ਼ਕਤੀ ਦਾ ਪ੍ਰਯੋਗ ਕੀਤਾ ਗਿਆ। ਕੋਡੀ ਕੋਵਿਡ ਦੇ ਵਿੱਚ ਵੰਦੇ ਭਾਰਤ ਮਿਸ਼ਨ ਦੇ ਜ਼ਰੀਏ ਮੋਦੀ ਸਰਕਾਰ ਨੇ ਕਰੋੜਾਂ ਭਾਰਤੀਆਂ ਨੂੰ ਸੁਰੱਖਿਅਤ ਇੰਡੀਆ 'ਚ ਲਿਆਂਦਾ। ਰੂਸ ਯੂਕਰੇਨ ਯੁੱਧ ਦੇ ਦੌਰਾਨ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, ਜਦੋਂ ਰੂਸ ਔਰ ਯੂਕਰੇਨ ਦਾ ਯੁੱਧ ਹੋਇਆ ਤੇ ਯੂਕਰੇਨ ਵਾਸੀ ਜਿਹੜੇ ਉਹ ਭਾਰਤੀ ਝੰਡੇ ਉੱਪਰ ਹਿਲਾਉਣ ਲੱਗ ਪਏ ਸੀ, ਆਪਣੇ ਘਰਾਂ ਦੇ ਉੱਤੇ ਉਹਨਾਂ ਨੇ ਚਾ ਭਾਰਤੀ ਝੰਡੇ ਬਚਣ ਵਾਸਤੇ ਲਹਿਰਾ ਦਿੱਤੇ ਸੀ। ਇਹ ਹੈ ਭਾਰਤ ਦੀ ਤਾਕਤ। ਹੁਣ ਗੱਲ ਕਰਦੇ ਹਾਂ ਕਿ ਇਹਨਾਂ ਨੇ ਯੋਜਨਾਵਾਂ ਕਿਹੜੀਆਂ-ਕਿਹੜੀਆਂ ਚਲਾਈਆਂ। ਇੰਨੀਆਂ ਯੋਜਨਾ ਚਲਾਈਆਂ, ਪੀ ਐਮ ਕਲਿਆਣ ਯੋਜਨਾ। ਤੁਹਾਡਾ ਮੇਨ ਮੈਂ ਧਿਆਨ ਦੇਣਾ ਚਾਹਾਂਗੀ, ਇੱਕ ਇਹ ਗਿਆਰਾਂ ਸਾਲ ਦੀਆਂ ਜਿਹੜੀਆਂ ਮੇਨ ਯੋਜਨਾ ਚੱਲੀਆਂ। ਪਹਿਲਾ ਫੈਸਲਾ ਹੋਇਆ ਮੋਦੀ ਸਰਕਾਰ ਦਾ ਕਿ ਉਜਵਲਾ ਯੋਜਨਾ ਚਲਾਈ। ਉਜਵਲਾ ਯੋਜਨਾ ਮਹਿਲਾਵਾਂ ਵਾਸਤੇ ਆਈ। ਉਹਨਾਂ ਨੇ ਦਸ ਪੁਆਇੰਟ ਤਿੰਨ ਕਰੋੜ ਤੋਂ ਅਧਿਕ ਜ਼ਿਆਦਾ ਜਿਹੜੀਆਂ ਗਰੀਬ ਮਹਿਲਾ ਸੀ, ਉਹਨਾਂ ਨੂੰ ਮੁਫਤ ਜਿਹੜੇ ਕਨੈਕਸ਼ਨ ਦਿੱਤੇ ਗਏ। ਦੂਸਰਾ ਫੈਸਲਾ ਹੋਇਆ ਪਰ ਪ੍ਰਧਾਨ ਮੰਤਰੀ ਆਵਾਸ ਯੋਜਨਾ। ਆਵਾਸ ਯੋਜਨਾ ਦੇ ਤਹਿਤ ਚਾਰ ਕਰੋੜ ਤੋਂ ਜ਼ਿਆਦਾ ਲੋਕਾਂ ਨੂੰ ਪੱਕੇ ਮਕਾਨ ਦਿੱਤੇ ਗਏ। ਜਨ ਧਨ ਯੋਜਨਾ, ਪਚਵੰਜਾ ਕਰੋੜ ਲੋਕਾਂ ਨੇ ਜ਼ੀਰੋ ਬੈਲੈਂਸ ਤੋਂ ਆਪਣੇ ਖਾਤੇ ਸ਼ੁਰੂ ਕੀਤੇ। ਚੌਥਾ ਫੈਸਲਾ ਪੀਐਮ ਮੁਦਰਾ ਔਰ ਸਟੈਂਡ ਅਪ ਯੋਜਨਾ। ਜਾਣਦੇ ਹੋ ਤੁਸੀਂ ਸਾਰੇ ਇਹਨਾਂ ਯੋਜਨਾ ਨੂੰ। ਛੋਟੇ ਛੋਟੇ ਵਿਵਸਾਏ, ਛੋਟੇ ਵਪਾਰ ਕਰਨੇ ਕਿੰਨੇ ਮੁਸ਼ਕਲ ਹੈ, ਤੇ ਜਿਹੜੇ ਪਹਿਲੀ ਪੀੜ੍ਹੀ ਦੇ ਉਦਮੀ ਸੀ, ਯਾਨੀ ਕਿ ਛੋਟੇ ਜਿਹੜੇ ਆਪਣੇ ਕਾਰਖਾਨੇ ਲੈ ਕੇ ਚੱਲਦੇ ਲੋਕ, ਛੋਟੇ ਉੱਦਮ ਕਰਦੇ ਆ, ਉਹਨਾਂ ਵਾਸਤੇ ਸਸਤੀ ਦਰ ਤੇ ਕਰਜ਼ ਦਿੱਤਾ। ਫਿਰ ਕਿਸਾਨ ਸੰਮਾਨ ਨਿਧੀ ਯੋਜਨਾ 'ਚ ਕਿਸਾਨਾਂ ਦਾ ਤਿੰਨ ਪੁਆਇੰਟ ਸੱਤ ਲੱਖ ਕਰੋੜ ਤੋਂ ਜ਼ਿਆਦਾ ਰਾਸ਼ੀ ਇਹਦੇ ਵਿੱਚ ਹਸਤਾਂਤਰਿਤ ਕੀਤੀ ਗਈ, ਨਿਸ਼ਾਨਦੇਹੀ ਕੀਤੀ ਗਈ।
ਪੀਐਮ ਵਿਕਾਸ ਕੌਸ਼ਲ ਵਿਕਾਸ ਯੋਜਨਾ, ਸਵੱਛ ਭਾਰਤ ਅਭਿਆਨ। ਅਸੀਂ ਕਦੇ ਸੋਚਿਆ ਹੀ ਨਹੀਂ ਸੀ ਕਿ ਸਵੱਛ ਭਾਰਤ ਅਭਿਆਨ ਦਾ ਕੋਈ ਕੂੜਾ ਚੱਕਦਾ ਸੀ, ਚੱਕ ਕੇ ਸੜਕ ਤੇ ਸੁੱਟ ਦਿੰਦਾ ਸੀ। ਅੱਜ ਦੀ ਡੇਟ ਦੇ ਵਿੱਚ ਸਾਡਾ ਬੱਚਾ ਬੱਚਾ ਦੇਸ਼ ਦਾ ਇਸ ਗੱਲ ਨੂੰ ਹੋ ਚੁੱਕਾ ਕਿ ਨਹੀਂ, ਅਸੀਂ ਭਾਰਤ ਨੂੰ ਵੀ ਸਵੱਛ ਰੱਖਣਾ, ਆਪਣੇ ਦੇਸ਼ ਨੂੰ ਵੀ ਸਵੱਛ ਰੱਖਣਾ। ਔਰ ਸਵੱਛ ਭਾਰਤ ਅਭਿਆਨ ਦੇ ਤਹਿਤ ਬਾਰਾਂ ਕਰੋੜ ਤੋਂ ਜ਼ਿਆਦਾ ਸ਼ੌਚਾਲਿਆ ਦਾ ਨਿਰਮਾਣ ਵੀ ਕਰਾਇਆ, ਜਿਹੜੇ ਕਿ ਕਦੀ ਸ਼ੌਚਾਲਿਆ ਹੁੰਦੇ ਹੀ ਨਹੀਂ ਸੀ। ਕਈ ਪਿੰਡਾਂ 'ਚ ਇਹੋ ਜਿਹੇ ਸਕੂਲ ਸੀ, ਈਵਨ ਕਿ ਇੱਥੇ ਵੀ ਪੰਜਾਬ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਸ਼ੌਚਾਲਿਆ ਜਿਹੜੇ ਸੀ ਨਹੀਂ ਸੀ। ਕਈ ਸਕੂਲਾਂ 'ਚ, ਗੌਰਮੈਂਟ ਸਕੂਲਾਂ ਦੇ ਸ਼ੌਚਾਲਿਆਂ ਦਾ ਇਹ ਹਾਲਾਤ ਸੀ ਕਿ ਉੱਥੇ ਉਹਨਾਂ ਨੂੰ ਵੀ ਠੀਕ ਕਰਾਇਆ ਗਿਆ। ਉਸ ਤੋਂ ਬਾਅਦ ਸੌਭਾਗਿਆ ਯੋਜਨਾ ਕੀਤੀ ਗਈ, ਜਿਹ 'ਚ ਸੌ ਪ੍ਰਤੀਸ਼ਤ ਇੱਛੁਕ ਘਰਾਂ ਨੂੰ ਬਿਜਲੀ ਦੇ ਕਨੈਕਸ਼ਨ ਦਿੱਤੇ ਗਏ। ਪੀਐਮ ਸਵਨਿਧੀ ਯੋਜਨਾ, ਅਠਾਹਠ ਲੱਖ ਤੋਂ ਅਧਿਕ, ਅਠਾਹਠ ਲੱਖ ਤੋਂ ਜ਼ਿਆਦਾ ਸਟਰੀਟ ਵੈਂਡਰਸ ਨੂੰ ਤੇ ਰੇਲ ਪਟਰੀ ਵਾਲਿਆਂ ਨੂੰ ਕੰਮਕਾਜ ਵਾਸਤੇ ਉਪਲਬਧ ਕਰਜ਼ ਉਪਲਬਧ ਕਰਾਇਆ। ਆਯੁਸ਼ਮਾਨ ਯੋਜਨਾ ਤੁਹਾਡੇ ਨਾਲ ਮੈਂ ਗੱਲ ਕਰ ਚੁੱਕੀ ਹਾਂ। ਪੀਐਮ ਕਲਿਆਣ ਯੋਜਨਾ ਤੇ ਅੰਨ ਯੋਜਨਾ, ਇਹ ਇਹੋ ਜਿਹੀਆਂ ਯੋਜਨਾ ਨੇ ਜਿਹ 'ਚ ਇਕਾਸੀ ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੱਤਾ ਜਾਂਦਾ ਹੈ। ਇੱਕ ਤੁਹਾਡੇ ਨਾਲ ਛੋਟੀ ਜਿਹੀ ਗੱਲ ਹੋਰ ਕਰਾਂਗੀ। ਚਿਨਾਬ ਬ੍ਰਿਜ ਹੁਣੇ ਤੁਹਾਡੇ ਸਾਹਮਣੇ ਹਾਲ 'ਚ ਹੀ ਪ੍ਰਧਾਨ ਮੰਤਰੀ ਜੀ ਨੇ ਉਹਦਾ ਉਦਘਾਟਨ ਕੀਤਾ। ਹਵਾਈ ਅੱਡਿਆਂ ਦੀ ਜਿਹੜੀ ਗਿਣਤੀ ਹੈ, ਉਹ ਵੀ ਇੱਕ ਸੌ ਸੱਠ ਤੱਕ ਦੁੱਗਣੀ ਹੋ ਗਈ, ਬਲਕਿ ਆਮ ਆਦਮੀ, ਅੱਜ ਤੁਸੀਂ ਵੀ ਸੋਚਦੇ ਹੋ ਕਿ ਅਸੀਂ ਹਵਾਈ ਜਹਾਜ਼ ਰਾਹੀਂ ਸਫ਼ਰ ਕਰ ਸਕਦੇ ਹਾਂ। ਇਸ ਤੋਂ ਬਾਅਦ ਜੇ ਅਸੀਂ ਸੋਚੀਏ, ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਦੇ ਤਹਿਤ ਜਿਹੜਾ ਦਿੱਤੇ ਗਏ, ਇਕਿਆਸੀ ਕਰੋੜ ਲੋਕਾਂ ਨੂੰ ਮੁਫਤ ਪੰਜ ਕਿਲੋ ਅੰਨ ਦਿੱਤਾ ਗਿਆ, ਜਿਹਦੇ ਤੇ ਕਿ ਕਈ ਸਰਕਾਰਾਂ ਨੇ ਆਪਣੇ, ਜਿੱਥੇ ਸਾਡੀਆਂ ਸਰਕਾਰਾਂ ਨਹੀਂ ਵੀ ਇਹ ਉਹਨਾਂ ਉੱਥੇ ਵੀ ਇਹ ਪਹੁੰਚੇ। ਔਰ ਜਿਹੜੇ ਆਪਾਂ ਸੋਚੀਏ ਕਿ ਹਾਂਜੀ, ਆਪਣੇ ਜਿਹੜੀਆਂ ਸਕੀਮਾਂ ਆਉਂਦੀਆਂ ਨੇ, ਇਹਦੇ 'ਚ ਕੋਈ ਹਿੰਦੂ ਨਹੀਂ, ਕੋਈ ਮੁਸਲਿਮ ਨਹੀਂ, ਕੋਈ ਸਿੱਖ ਨਹੀਂ, ਕੋਈ ਈਸਾਈ ਨਹੀਂ, ਸਾਰਿਆਂ ਨੂੰ, ਜਿਹੜਾ ਵੀ ਭਾਰਤ ਦੇਸ਼ ਦਾ ਨਾਗਰਿਕ ਹੈ, ਉਹਨੂੰ ਇਹ ਸਾਰੀਆਂ ਸਕੀਮਾਂ ਪਹੁੰਚ ਰਹੀਆਂ ਨੇ, ਉਹਦੇ ਲਈ ਉਪਲਬਧ ਨੇ ਇਹ ਸਕੀਮਾਂ। ਕਿਉਂਕਿ ਮੈਂ ਇਸ ਲਈ ਇਹ ਗੱਲ ਕਹੀ ਹੈ ਕਿ ਇੱਕ ਇਹੀ ਤਿੰਨ ਤਲਾਕ ਚਾਹੇ ਆਪਾਂ ਕਹੀਏ ਆਇਆ, ਮਹਿਲਾਵਾਂ ਵਾਸਤੇ ਆਇਆ ਨਾ, ਤਿੰਨ ਜਿਹੜੇ ਮੁਸਲਿਮ ਮਹਿਲਾ, ਤਿੰਨ ਤਲਾਕ ਦੀ ਯੋਜਨਾ ਸ਼ੁਰੂ ਕੀਤੀ ਗਈ, ਤਿੰਨ ਤਲਾਕ ਨਹੀਂ ਦਿੱਤਾ ਜਾਏਗਾ, ਇਹ ਖਤਮ ਕੀਤਾ ਗਿਆ। ਫਿਰ ਮਾਤਰਤਵ ਅਵਕਾਸ਼ ਜਿਹੜਾ ਛੱਬੀ ਦਿਨ ਦਾ ਕੀਤਾ ਗਿਆ, ਛੱਬੀ ਸਪਤਾਹ ਦਾ ਸੌਰੀ ਕੀਤਾ ਗਿਆ, ਜਿਹੜਾ ਕਿ ਕੁਝ ਦਿਨਾਂ ਦਾ ਹੁੰਦਾ ਸੀ। ਦਸ ਕਰੋੜ ਤੋਂ ਜ਼ਿਆਦਾ ਮਹਿਲਾ, ਨੱਬੇ ਲੱਖ ਜਿਹੜੀਆਂ ਸਵੈਮ ਸਹਾਇਤਾ ਸਮੂਹ ਇਹ ਤਿਆਰ ਕੀਤੇ ਗਏ, ਜਿਨ੍ਹਾਂ ਨਾਲ ਜੁੜ ਕੇ ਤਿੰਨ ਕਰੋੜ ਲੱਖਪਤੀ ਦੀਦੀ, ਲੱਖਪਤੀ ਦੀ ਦਾ ਮਤਲਬ ਤਿੰਨ ਲੱਖ ਤੋਂ ਉੱਪਰ ਜਿਨ੍ਹਾਂ ਦੀ ਆਮਦਨ ਹੈ, ਉਹ ਮਹਿਲਾ ਨੂੰ ਸਸ਼ਕਤ ਕੀਤਾ ਗਿਆ। ਮੁਦਰਾ ਯੋਜਨਾ ਦਿੱਤੀ ਗਈ, ਜਿਹ 'ਚ ਪੈਂਤੀ ਪੁਆਇੰਟ ਅਠੱਤੀ ਕਰੋੜ ਮਹਿਲਾਵਾਂ ਨੂੰ ਚੌਦਾਂ ਪੁਆਇੰਟ ਬਹੱਤਰ ਲੱਖ ਕਰੋੜ ਦਾ ਰਿਣ ਦਿੱਤਾ ਗਿਆ ਤਾਂ ਕਿ ਮਹਿਲਾ ਸਸ਼ਕਤੀਕਰਨ ਹੋ ਸਕੇ। ਪ੍ਰਧਾਨ ਮੰਤਰੀ ਮਾਤਰਤਵ ਵੰਦਨ ਯੋਜਨਾ ਇੱਕ ਇਹੋ ਜਿਹੀ ਯੋਜਨਾ ਹੈ ਜਿਹਦੇ 'ਚ ਤਿੰਨ ਪੁਆਇੰਟ ਅਠਾਨਵੇਂ ਕਰੋੜ ਗਰਭਵਤੀ ਮਹਿਲਾਵਾਂ ਨੂੰ ਅਠਾਰਾਂ ਪੁਆਇੰਟ ਪੰਜ ਨੌਂ ਤਿੰਨ ਕਰੋੜ ਰੁਪਏ ਦਿੱਤੇ ਗਏ।
ਅੰਮ੍ਰਿਤ ਕਾਲ ਜਿਹੜੀ ਹੈ, ਇਹ ਦੇਸ਼ ਦੀ ਯੁਵਾ ਸ਼ਕਤੀ ਵੱਲ ਵੀ ਇਹਨੇ ਧਿਆਨ ਦਿੱਤਾ। ਯੁਵਾ ਸ਼ਕਤੀ 'ਚ ਸਰਕਾਰ ਨੇ ਨਵੀਆਂ ਨਵੀਆਂ ਨੀਤੀਆਂ ਲਿਆਂਦੀਆਂ, ਜਿਹੜੇ ਇਹਨਾਂ ਨੇ ਅੱਠ ਨਏ ਆਈ I am, ਸੱਤ ਨਏ ਆਈ I T ਔਰ ਚਾਰ ਸੌ ਨੱਬੇ ਨਈ ਨਵੀਆਂ ਯੂਨੀਵਰਸਿਟੀਆਂ ਸਥਾਪਿਤ ਕੀਤੀਆਂ, ਜਿਹਦੇ 'ਚ ਪੀ ਐਮ ਕੌਸ਼ਲ ਵਿਕਾਸ ਯੋਜਨਾ ਸ਼ੁਰੂ ਕੀਤੀ ਗਈ। ਉਹਦੇ 'ਚ ਇੱਕ ਪੁਆਇੰਟ ਛੇ ਕਰੋੜ, ਇੱਕ ਪੁਆਇੰਟ ਛੇ ਕਰੋੜ ਬੜੀ ਵੱਡੀ ਮਾਤਰਾ ਹੈ, ਜਿਹਦੇ 'ਚ ਯੁਵਾਵਾਂ ਨੂੰ ਟ੍ਰੇਨਿੰਗ ਦਿੱਤੀ ਗਈ ਤਾਂ ਕਿ ਉਹ ਆਪਣਾ ਜਿਹੜਾ ਜੀਵਨ ਹੈ ਉਹਨੂੰ ਠੀਕ ਢੰਗ ਨਾਲ ਅੱਗੇ ਚਲਾ ਸਕਣ। ਸਰਕਾਰ ਦੀ ਸਟਾਰਟਅਪ ਇੰਡੀਆ ਯੋਜਨਾ ਦਾ ਸਭ ਤੋਂ ਵੱਡਾ ਸਟਾਰਟਅਪ ਇਕੋ ਸਿਸਟਮ ਬਣ ਚੁੱਕਾ ਹੈ, ਇਹ ਤੁਸੀਂ ਜਾਣਦੇ ਹੋ। ਇਹਦੇ 'ਚ ਹੁਣ ਪ੍ਰਧਾਨ ਹੁਣ ਅੱਗੇ ਆਪਾਂ ਗੱਲ ਕਰੀਏ, ਗ੍ਰਾਮੀਣ ਸਵਾਸਥਯ ਯੋਜਨਾ ਵੀ ਚੱਲੀਆਂ ਗਈਆਂ, ਚੱਲ ਰਹੀਆਂ ਨੇ ਲਗਾਤਾਰ। ਇੱਕ ਸਮੇਂ ਸੀ ਜਦੋਂ ਭਾਰਤ ਦੇ ਵਿੱਚ ਛਿਆਨਵੇਂ ਨਕਸਲਵਾਦੀ ਚਪੇਟ 'ਚ ਸੀਗੇ, ਲੇਕਿਨ ਅੱਜ ਪ੍ਰਧਾਨ ਮੰਤਰੀ ਜੀ ਦੀ ਨਿਰਣਾਇਕ ਨੀਤੀ, ਸੁਰੱਖਿਆ ਬਲਾਂ ਦੀ ਸਸ਼ਕਤ ਕਾਰਵਾਈ ਜਿਹੜੀ ਹੈ, ਉਹਨੇ ਵਿਕਾਸ ਦੀ ਡਬਲ ਰਣਨੀਤੀ ਬਣਾ ਦਿੱਤੀ। ਪੀਐਮ ਹੁਣ ਜਿਹੜੀ ਇੱਕ ਯੋਜਨਾ ਤੁਹਾਨੂੰ ਹੋਰ ਦੋ ਚਾਰ ਯੋਜਨਾ ਗਿਣਾਵਾਂਗੀ, ਜਲ ਜੀਵਨ ਮਿਸ਼ਨ ਯੋਜਨਾ, ਹਰ ਘਰ 'ਚ ਜਲ ਮਿਲੇ ਇਹਦੀ ਵਿਵਸਥਾ ਕੀਤੀ ਗਈ। ਅਨੇਕ ਯੋਜਨਾ ਅੱਜ ਜਿਹੜਾ ਭਾਰਤ ਸਾਡਾ ਹੈਗਾ, ਇਹਨੂੰ ਵਿਕਸਿਤ ਕਰਨ ਵਾਸਤੇ ਚੱਲ ਰਹੀਆਂ ਨੇ। ਵਿਕਾਸਸ਼ੀਲ ਦੇਸ਼ ਹੈ ਬਣ ਚੁੱਕਾ ਹੈ। ਅੱਜ ਵਿਸ਼ਵ ਦੇ ਵਿੱਚ ਭਾਰਤ ਵੱਲ ਦੇਖਿਆ ਜਾ ਰਿਹਾ ਹੈ। ਜਿਸ ਵਕਤ ਭਾਰਤ ਜਿਹੜਾ ਸੀਗਾ, ਅੱਗੇ ਇਹ ਹਾਲਾਤ ਸੀਗੇ ਕਿ ਪ੍ਰਧਾਨ ਮੰਤਰੀ ਨੂੰ ਜਾ ਕੇ ਇੰਤਜ਼ਾਰ ਕਰਨਾ ਪੈਂਦਾ ਸੀ, ਅੱਜ ਪ੍ਰਧਾਨ ਮੰਤਰੀ ਦੇ ਇੰਤਜ਼ਾਰ ਬਾਕੀ ਦੇਸ਼ ਕਰ ਰਹੇ ਨੇ। ਵਿਸ਼ਵ ਦੇ ਵਿੱਚ ਭਾਰਤ ਦਾ ਅੱਜ ਇੱਕ ਨਾਮ ਹੈ। ਤੇ ਇਹ ਸਭ ਕਦੋਂ ਸੰਭਵ ਹੋ ਸਕਿਆ? ਭਾਰਤ ਇਸ ਵਿਕਾਸ ਦੀ ਦੇਸ਼ ਵਿਕਾਸ ਦੀ ਦਿਸ਼ਾ ਤੇ ਕਦੋਂ ਪੈਰ ਰੱਖ ਸਕਿਆ? ਉਸ ਵਕਤ ਪੈਰ ਰੱਖ ਸਕਿਆ ਜਿਸ ਵਕਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦਾ ਨੇਤਰਤਵ ਸੰਭਾਲਿਆ। ਉਹਨਾਂ ਦੇ ਗਿਆਰਾਂ ਸਾਲ ਦੇ ਵਿਕਾਸ, ਵਿਵੇਕ, ਬੁੱਧੀ, ਉਹਦਾ ਇਹ ਸਾਰਾ ਟੋਟਲੀ ਤੁਹਾਡੇ ਅੱਗੇ ਨਤੀਜਾ ਹੈ। ਗਿਆਰਾਂ ਸਾਲ 'ਚ ਸਾਡੀ ਸੰਸਕ੍ਰਿਤੀ ਦਾ ਨਿਰਮਾਣ ਹੋਇਆ, ਪੁਨਰਉੱਧਾਰ ਕੀਤਾ ਗਿਆ ਮੰਦਰਾਂ ਦਾ ਵੀ, ਗੁਰਦੁਆਰਿਆਂ ਦਾ ਵੀ, ਔਰ ਜਿਹੜੇ ਜਿਹੜੇ ਸਥਾਨ ਸੀ ਉਹਨਾਂ ਦਾ। ਸਾਡੀ ਸੰਸਕ੍ਰਿਤੀ ਅਸੀਂ ਜਾਣਦੇ ਨਹੀਂ ਸੀ ਸਾਡੀ ਸੰਸਕ੍ਰਿਤੀ ਕੀ ਹੈ, ਸਾਡਾ ਸਾਹਿਤ ਕੀ ਹੈ। ਸਾਡੀ ਸੰਸਕ੍ਰਿਤੀ ਵੱਲ ਸਾਨੂੰ ਦੁਬਾਰਾ ਮੋੜਿਆ ਗਿਆ, ਸਾਡੀ ਸ ਸਾਹਿਤ ਜਿਹੜਾ ਉਹਨੂੰ ਸਾਡੀ ਧਰੋਹਰ ਬਣਾਇਆ ਗਿਆ। ਇਸ ਤੋਂ ਇਲਾਵਾ ਇਹਨਾਂ ਨੇ ਥੋੜ੍ਹੀਆਂ ਜਿਹੀਆਂ ਇਹੋ ਜਿਹੀਆਂ ਸਖਤ ਨਿਰਣੈ ਲਿੱਤੇ, ਜਿਹੜੇ ਨਿਰਣੈ ਕਿ ਕੋਈ ਵੀ ਸਰਕਾਰ ਲੈਣ ਤੋਂ ਡਰਦੀ ਸੀ। ਉਹਨਾਂ ਦੇ ਵਿੱਚ ਚਾਹੇ ਜੰਮੂ ਕਸ਼ਮੀਰ ਤੋਂ ਧਾਰਾ ਤਿੰਨ ਸੌ ਸੱਤਰ ਹਟਾਉਣਾ, ਤਿੰਨ ਤਲਾਕ ਖਤਮ ਕਰਨਾ, ਜੀ ਐਸ ਟੀ ਲਾਗੂ ਕਰਨਾ ਤੇ ਵਕਫ ਬਿੱਲ ਵਾਲੇ ਸਖਤ ਨਿਰਣੈ ਜਿਹੜੇ ਹੈ ਇਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਲਿੱਤੇ, ਇਹਨਾਂ ਦੀ ਸਰਕਾਰ ਨੇ ਲਿੱਤੇ। ਕਦੀ ਅਸੀਂ ਸੋਚਦੇ ਨਹੀਂ ਸੀ ਕਿ ਤਿੰਨ ਸੌ ਸੱਤਰ ਹਟੂ ਤੇ ਕਸ਼ਮੀਰ 'ਚ ਵੀ ਅਸੀਂ ਜਾ ਸਕਾਂਗੇ। ਉਹ ਧਾਰਾ ਹਟਾਉਣ ਦਾ ਵਾਅਦਾ ਕੀਤਾ ਸੀ, ਜਿੰਨੇ ਵਾਅਦੇ ਕੀਤੇ ਉਹਨਾਂ ਨੇ ਪੂਰੇ ਕੀਤੇ। ਅੱਜ ਸਾਡੇ ਦੇਸ਼ ਦੀ ਜਿਹੜੀ ਨੀਤੀ ਹੈ, ਵਿਦੇਸ਼ ਨੀਤੀ ਹੈ, ਵਿਦੇਸ਼ਾਂ 'ਚ ਵੀ ਦੇਖੋਗੇ ਤੁਸੀਂ ਇੱਕ ਚੀਜ਼ ਬੜੀ ਨੋਟ ਕਰਨ ਵਾਲੀ ਹੈ, ਕਦੀ ਨਹੀਂ ਹੋਇਆ ਸੀ ਕਿ ਭਾਰਤ ਦੀ ਸੰਸਕ੍ਰਿਤੀ ਤੁਹਾਨੂੰ ਨਜ਼ਰ ਆਏ।
ਅੱਜ ਭਾਰਤ ਦੀ ਝਲਕ ਹਰ ਵਿਦੇਸ਼ ਦੇ ਵਿੱਚ, ਹਰ ਵਿਦੇਸ਼ਾਂ ਦੇ ਵਿੱਚ ਵੀ ਗੂੰਜ ਰਹੀ ਹੈ, ਵਿਸ਼ਵ ਭਰ ਦੇ ਵਿੱਚ ਗੂੰਜ ਰਹੀ ਹੈ। ਇਹ ਰਾਜਨੀਤਿਕ ਜਿਹੜੀ ਹੈ ਦੇਸ਼ ਦੀ ਵਿਦੇਸ਼ ਨੀਤੀ ਨੂੰ ਵੀ ਅੱਜ ਸੰਸਕ੍ਰਿਤਿਕ ਮਹੱਤਵ ਜਿਹੜਾ ਸਾਡਾ ਸਮਝ ਆ ਰਿਹਾ ਹੈ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਜਿਹੜੀ ਕੇਂਦਰ ਸਰਕਾਰ ਹੈ, ਉਹ ਸੇਵਾ, ਸੁਸ਼ਾਸਨ, ਗਰੀਬ ਕਲਿਆਣ, ਉਹਦੇ ਗਿਆਰਾਂ ਸਾਲ ਦਿਖਦੇ ਨੇ। ਇਹਦੇ ਵਿੱਚ ਕੋਈ ਵੀ ਅੱਜ ਤੱਕ ਨਾ ਤੇ ਕਿਸੇ ਤੇ ਤੁਸੀਂ ਕੋਈ ਗੱਲ ਕਹਿ ਸਕਦੇ ਹੋ ਕਿ ਹਾਂਜੀ, ਇਹਨਾਂ ਨੇ ਇਹ ਕੀਤਾ। ਇਹਨਾਂ ਨੇ ਜੋ ਵੀ ਕੀਤਾ, ਦੇਸ਼ ਦੀ ਜਨਤਾ ਲਈ ਕੀਤਾ, ਦੇਸ਼ ਦੇ ਵਿਕਾਸ ਲਈ ਕੀਤਾ ਔਰ ਦੇਸ਼ ਨੂੰ ਸਵਾਭਿਮਾਨ ਨਾਲ ਆਪਣਾ ਸਿਰ ਗਰਵ ਨਾਲ ਚੱਕ ਕੇ ਚੱਲਣ ਲਈ ਕੀਤਾ। ਅੱਜ ਦੀ ਡੇਟ ਦੇ ਵਿੱਚ ਅਸੀਂ ਲੋਕ ਸਿਰ ਚੱਕ ਕੇ ਕਹਿੰਦੇ ਹਾਂ, ਹਾਂਜੀ, ਅਸੀਂ ਹਿੰਦੁਸਤਾਨ ਦੇ ਰਹਿਣ ਵਾਲੇ ਹਾਂ, ਅਸੀਂ ਉਸ ਭਾਰਤ ਦੇ ਰਹਿਣ ਵਾਲੇ ਹਾਂ ਜਿਸ ਭਾਰਤ ਵੱਲ ਅਗਰ ਕੋਈ ਵੀ ਦੇਸ਼ ਉਂਗਲੀ ਕਰੇਗਾ ਤੇ ਉਹ ਉਂਗਲੀ ਨੂੰ ਕੱਟਣ ਦਾ ਹਿੰਮਤ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਰੱਖਦੇ ਨੇ। ਅਗਰ ਕੋਈ ਯੁੱਧ ਲਈ ਲਲਕਾਰੇ ਲਲਕਾਰੇਗਾ ਤਾਂ ਯੁੱਧ ਦੀ ਲਲਕਾਰ ਦਾ ਜਵਾਬ ਦੇਣ ਦੀ ਵੀ ਹਿੰਮਤ ਜਿਹੜਾ ਸਾਡੇ ਦੇਸ਼ ਰੱਖਦਾ ਹੈ। ਇਹ ਸਾਰੀ ਇੰਨੀਆਂ ਗੱਲਾਂ ਕਹਿੰਦੀ ਹੋਈ, ਵਿਕਾਸ ਨੂੰ ਤੁਸੀਂ ਬਹੁਤ ਕੁਝ ਦੇਖਿਆ, ਸੜਕਾਂ ਦਾ ਨਿਰਮਾਣ ਵੀ ਮੈਂ ਕਿਹਾ ਤੁਸੀਂ ਲਿਖਿਆ ਹੀ ਹੋਣਾ ਜਾਂ ਦੇਖਿਆ ਹੀ ਹੋਣਾ, ਸਭ ਕੁਝ ਤੁਹਾਡੇ ਸਾਹਮਣੇ ਹੈ। ਕਹਿੰਦੇ ਹੈ ਮੋਦੀ ਹੈ ਤਾਂ ਮੁਮਕਿਨ ਹੈ, ਇੱਕ ਨਾਰਾ ਲੱਗਿਆ, ਪਰ ਇਹ ਇੱਕ ਨਾਰਾ ਨਹੀਂ, ਇਹ ਸੱਚ ਵਿੱਚ ਸੱਚਮੁੱਚ ਦਿਖਾਤਾ ਉਹਨਾਂ ਨੇ ਕਿ ਜ਼ਮੀਨੀ ਸੱਚਾਈ ਹੈ। ਅੱਗੇ ਸਰਕਾਰਾਂ ਜਿਹੜੀਆਂ ਆਉਂਦੀਆਂ ਸੀ, ਕਹਿੰਦੀਆਂ ਸੀ ਇਹ ਕਿੱਦਾਂ ਹੋਏਗਾ ਤੇ ਉਹ ਕਿੱਦਾਂ ਹੋਏਗਾ, ਪਰ ਮੋਦੀ ਜੀ ਨੇ ਉਹ ਕਰਕੇ ਦਿਖਾਇਆ। ਹੁਣ ਰਾਜਨੀਤਿਕ ਵਾਅਦਿਆਂ ਦੀ ਨਹੀਂ ਰਹੀ, ਉਹਨਾਂ ਨੇ ਜੋ ਕਿਹਾ ਉਹ ਕੀਤਾ। ਜੇ ਉਹਨਾਂ ਨੇ ਵਿਕਾਸ ਦੀ ਗੱਲ ਕੀਤੀ, ਵਿਸਾ ਵਿਕਾਸ ਕੀਤਾ। ਜੇ ਮਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ, ਉਹ ਕੀਤਾ। ਯੁਵਾ ਸ਼ਕਤੀ ਦੇ ਨਿਰਮਾਣ ਦੀ ਗੱਲ ਕੀਤੀ, ਉਹ ਵੀ ਕੀਤਾ ਤੇ ਹਰ ਗੱਲ ਦਾ ਉਹਨਾਂ ਨੇ ਜਵਾਬ ਦਿੱਤਾ। ਤੁਹਾਡੇ ਸਾਹਮਣੇ ਹੀ ਹੈ, ਹੁਣੇ ਆਪਰੇਸ਼ਨ ਸਿੰਦੂਰ ਜਦੋਂ ਹੋਇਆ, ਉਹਨਾਂ ਨੇ ਇੱਕੋ ਗੱਲ ਕਹੀ ਸੀ, ਮੈਂ ਚੁਣ ਚੁਣ ਕੇ ਮਾਰਾਂਗਾ, ਔਰ ਵਾਕਿਆ ਹੀ ਪਾਕਿਸਤਾਨ ਦੇ ਵਿੱਚ ਜਾ ਕੇ ਆਤੰਕੀਆਂ ਟਿਕਾਣਿਆਂ ਨੂੰ, ਏਅਰ ਬੇਸ ਨੂੰ ਜਿਸ ਤਰ੍ਹਾਂ ਉਹਨਾਂ ਨੇ ਚੁਣ ਚੁਣ ਕੇ ਨਿਸ਼ਾਨਾ ਬਣਾਇਆ ਆਪਣਾ, ਉਹ ਤੁਸੀਂ ਸਭ ਨੇੜੇ ਹੀ ਜਾਣਦੇ ਹੀ ਹੋ। ਫੇਰ ਵਿਰਾਸਤ ਵੀ ਔਰ ਵਿਕਾਸ ਵੀ, ਸੰਸਕ੍ਰਿਤਿਕ ਧਰੋਹਰ ਤੇ ਆਧੁਨਿਕੀ ਆਧੁਨਿਕੀਕਰਨ। ਅੱਜ ਆਧੁਨਿਕ ਦਾ ਜਿਹੜਾ ਆਪਸ ਦੇ ਵਿੱਚ ਸਮਾਵੇਸ਼ ਹੈ, ਉਹ ਬੜਾ ਮੁਸ਼ਕਿਲ ਹੁੰਦਾ ਹੈ। ਕਹਿੰਦੇ ਆ ਸੰਸਕ੍ਰਿਤੀ ਵੀ ਬਚੀ ਰਵੇ ਲੇਕਿਨ ਅਸੀਂ ਮਾਡਰਨ ਵੀ ਹੋਈਏ। ਇਹ ਕਿਹਨੇ ਕਰਕੇ ਦਿਖਾਇਆ? ਮੋਦੀ ਜੀ ਨੇ। ਆਤੰਕਵਾਦ ਤੇ ਸਖਤ ਨੀਤੀ ਤੁਸੀਂ ਦੇਖ ਚੁੱਕੇ ਹੋ। ਡਿਫੈਂਸ ਦਾ ਵੀ ਵੱਧ ਗਿਆ, ਭ੍ਰਸ਼ਟਾਚਾਰ ਤੇ ਪ੍ਰਹਾਰ ਕੀਤਾ, ਘੁਟਾਲੇ ਖਤਮ ਕੀਤੇ, ਈ ਨਿਲਾਮੀ ਚ ਪਾਰਦਰਸ਼ਿਤਾ ਲਿਆਂਦੀ। ਘੁਟਾਲੇ ਤਾਂ ਹੁਣ ਬਿਲਕੁਲ ਹੋ ਹੀ ਨਹੀਂ ਸਕਦੇ, ਸਾਰਾ ਕੰਮ ਤੁਹਾਡੇ ਸਾਹਮਣੇ ਹੀ ਹੁੰਦਾ ਹੈ। ਇਸ ਤੋਂ ਬਾਅਦ ਭਾਰਤ ਵੈਸ਼ਵਿਕ ਨੇਤਰਤਵ ਕਰਨ ਦੇ ਵਿੱਚ ਅੱਜ ਸਭ ਤੋਂ ਅੱਗੇ ਹੈ। ਵਿਸ਼ਵ ਦੇ ਵਿੱਚ ਭਾਰਤ ਦੇ ਨੇਤਰਤਵ ਨੂੰ ਸਾਰੇ ਮੰਨ ਰਹੇ ਨੇ ਕਿ ਹਾਂਜੀ, ਮੋਦੀ ਜੀ ਆਓ ਤੇ ਸਾਡਾ, ਕਈਆਂ ਦੇ ਤਾਂ ਸੋਲਿਊਸ਼ਨ ਕਰਨ ਵੀ ਜਾਂਦੇ ਨੇ ਮੋਦੀ ਜੀ, ਔਰ ਵਿਸ਼ਵ 'ਚ ਦਿਖਾ ਦਿੱਤਾ ਉਹਨਾਂ ਨੇ ਕਿ ਇਹ ਕਿਸ ਤਰ੍ਹਾਂ ਹੁੰਦਾ ਹੈ। ਡਿਜੀਟਲ ਟਰੈਕਿੰਗ ਔਰ ਸੋਸ਼ਲ ਆਡਿਟਿੰਗ, ਸਰਕਾਰੀ ਯੋਜਨਾ ਦੀ ਨਿਗਰਾਨੀ ਕਿੱਦਾਂ ਕੀਤੀ ਜਾਂਦੀ ਹੈ। ਇਹ ਡਿਜੀਟਲ ਟਰੈਕਿੰਗ ਤੇ ਸੋਸ਼ਲ ਆਡਿਟ ਦੀ ਤਰ੍ਹਾਂ ਇਹਨਾਂ ਦੀ ਯੋਜਨਾ ਦੀ ਸਾਰੀ ਨਿਗਰਾਨੀ ਕੀਤੀ ਜਾਂਦੀ ਹੈ। ਆਯੁਰਵੇਦ, ਔਰ ਤੁਸੀਂ ਇੱਕ ਚੀਜ਼ ਦੇਖੋਗੇ ਛੋਟੀ ਜਿਹੀ ਕਿ ਇਹਨਾਂ ਨੇ ਯੋਗ ਨੂੰ ਕਿਸ ਤਰ੍ਹਾਂ ਵਿਸ਼ਵ ਪਟਲ ਤੇ ਲਿਆਂਦਾ ਜਿਹੜੀ ਭਾਰਤ ਦੀ ਇੱਕ ਸੰਸਕ੍ਰਿਤੀ ਸੀ। ਇੱਕੀ ਜੂਨ ਨੂੰ ਦਿਨ ਆਉਣ ਵਾਲਾ ਹੈ ਜਿਹੜਾ ਯੋਗਾ ਡੇ, ਅੱਜ ਭਾਰਤ ਨਹੀਂ, ਅੱਜ ਵਿਸ਼ਵ ਉਹਨੂੰ ਮਨਾ ਰਿਹਾ ਹੈ। ਆਯੁਰਵੇਦ ਨੂੰ ਸਥਾਨ ਦਿਵਾਇਆ ਕਿ ਆਯੁਰਵੇਦ ਜਿਹੜੀ ਭਾਰਤ ਦੀ ਧਰੋਹਰ ਹੈ, ਆਯੁਰਵੇਦ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਰਾਹੀਂ ਕਈ ਚੀਜ਼ਾਂ ਦਾ, ਬਿਮਾਰੀਆਂ ਦਾ ਇਲਾਜ ਹੁੰਦਾ ਹੈ, ਉਹ ਦਿਖਾਇਆ। ਕੋਵਿਡ ਦੇ ਵਿੱਚ ਵੀ ਤੁਸੀਂ ਜਾਣਦੇ ਹੋ ਕਿ ਭਾਰਤ ਤੋਂ ਦਵਾਈ ਗਈ ਕਰੋਨਾ 'ਚ, ਲੋਕਾਂ ਦਾ ਧਿਆਨ ਸੀਗਾ ਕਿ ਭਾਰਤ ਸਾਨੂੰ ਵੀ ਕਰੋਨਾ ਦੀ ਦਵਾਈ ਦੇ ਦੇ, ਇੰਜੈਕਸ਼ਨ ਫ੍ਰੀ ਲਗਾਏ ਗਰੀਬਾਂ ਨੂੰ ਇਸ ਵੀ ਮਹਾਂਮਾਰੀ ਤੋਂ ਬਚਾਉਣ ਲਈ। ਕਹਿੰਦੇ ਆ ਜੀ ਥਾਲੀ ਵਜਾਤੀ, ਇਹ ਕਰਤਾ। ਭਾਰਤ ਦੇ ਪ੍ਰਧਾਨ ਮੰਤਰੀ ਜੀ ਆਪਣੀ ਧਰੋਹਰ ਸੰਸਕ੍ਰਿਤੀ ਨੂੰ ਸਮੇਟਦੇ ਹੋਏ ਦੇਸ਼ ਦਾ ਵਿਕਾਸ ਕਿਸ ਤਰ੍ਹਾਂ ਕਰਨਾ ਹੈ, ਉਹਦੀ ਪੁਰਾਣੀ ਗਰਿਮਾ ਵਾਪਸ ਕਿੱਦਾਂ ਦਿਵਾਉਣੀ ਹੈ, ਇਹ ਵੀ ਜਾਣਦੇ ਨੇ। ਤੇ ਉਹਨਾਂ ਦੀ ਸਰਕਾਰ ਦੇ ਹੁੰਦੇ ਹੋਏ ਜਿਹੜਾ ਦੇਸ਼ ਦੇਸ਼ ਪਹਿਲਾਂ ਹਨੇਰੇ ਵੱਲ ਜਾ ਰਿਹਾ ਸੀਗਾ ਕਿ ਕੁਝ ਵੀ ਕਲੀਅਰ ਨਹੀਂ ਸੀਗਾ, ਡਰਦਾ ਹੋਇਆ ਜੀ ਰਿਹਾ ਸੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ, ਅੱਜ ਉਹ ਸਿਰ ਚੱਕ ਕੇ ਅੰਧੇਰੇ ਤੋਂ ਆਸ਼ਾ ਵੱਲ, ਉਜਾਲੇ ਵੱਲ ਤੇ ਨਿਰਾਸ਼ਾ ਤੋਂ ਆਸ਼ਾ ਵੱਲ, ਭ੍ਰਸ਼ਟਾਚਾਰ ਤੋਂ ਸੁਸ਼ਾਸਨ ਵੱਲ ਜਾ ਰਿਹਾ ਹੈ। ਇੰਨਾ ਹੀ ਕਹਿੰਦੀ ਹੋਈ ਇਹ ਗਿਆਰਾਂ ਸਾਲ ਸੀ ਤੁਹਾਡੇ ਅੱਗੇ। ਬਾਕੀ ਮੇਰੇ ਤੋਂ ਬਾਅਦ ਮੇਰੇ ਪ੍ਰੈਸ ਵਾਲੇ ਵੀਰ ਵੀ ਜਾਣਦੇ ਨੇ, ਆਮ ਜਨਤਾ ਵੀ ਜਾਣਦੀ ਹੈ। ਜੇ ਤੁਸੀਂ ਧਿਆਨ ਨਾਲ ਦੇਖੋਗੇ ਤੇ ਇਹ ਵਿਕਾਸ ਦੀ ਔਰ ਇਹ ਪ੍ਰਗਤੀ ਤੁਹਾਨੂੰ ਆਪਣੇ ਆਪ ਨਜ਼ਰ ਆਏਗੀ। ਇੰਨਾ ਹੀ ਕਹਿੰਦੀ ਹੋਈ ਮੈਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ, ਨਮਸਕਾਰ ਕਰਦੀ ਹਾਂ ਕਿ ਤੁਸੀਂ ਨਮਨ ਹੋ ਕੇ ਇੱਕ ਗੱਲ ਕਹਿੰਦੀ ਹਾਂ, ਭਾਰਤੀ ਹੁੰਦੇ ਸਾਲ ਦੀ ਯਾਤਰਾ ਨੂੰ ਔਰ ਰਾਜਨੀਤੀ ਦੀ ਇਸ ਪਰਫਾਰਮੈਂਸ ਨੂੰ ਜ਼ਰੂਰ ਦੇਖੋ, ਤਾਂ ਕਿ ਕਦੀ ਵੀ ਅੱਜ ਤੱਕ ਇਹ ਹੋਇਆ ਨਹੀਂ ਸੀ ਜਿਹੜਾ ਕੰਮ, ਉਹ ਕੰਮ ਭਾਰਤ ਦੇ ਵਿੱਚ ਹੋਏ ਨੇ। ਬਹੁਤ ਬਹੁਤ ਧੰਨਵਾਦ। ਮੇਰੀ ਇੱਥੇ ਤੱਕ ਗੱਲ ਸੀ ਸੁਸ਼ਾਸਨ ਦੀ। ਕਰੋਨਾ ਦਾ ਜੇ ਕਾਲ ਆਇਆ, ਇਹਦੇ ਵਿੱਚ ਵੀ ਸ਼ਾਸਨ ਆਪਣੇ ਜਿਹੜੇ ਮੋਦੀ ਜੀ ਹੈ ਉਹ ਨਿਪਟਾਉਣ ਦੇ ਸਾਰੇ ਨਿਪਟਾਰੇ ਚੱਲ ਰਹੇ ਨੇ ਔਰ ਆਪਾਂ ਲੋਕਾਂ ਨੂੰ ਵੀ ਉਹਦੇ 'ਚ ਬਚ ਕੇ ਰਹਿਣਾ ਪਏਗਾ, ਕਿਉਂਕਿ ਜਨ ਜਾਗਰਣ ਨੂੰ ਇੱਕ ਯਾਦ ਹੋਏਗਾ ਕਿ ਉਦੋਂ ਜਨ ਨੂੰ ਵੀ ਜਾਗਰਿਤ ਕੀਤਾ ਗਿਆ ਸੀ, ਲੋਕਾਂ ਨੂੰ ਵੀ ਜਾਗਰਿਤ ਕੀਤਾ ਗਿਆ ਸੀ ਕਿ ਇਸ ਤਰ੍ਹਾਂ ਤੁਸੀਂ ਆਪਣਾ ਬਚਾਅ ਕਰ ਰਹੇ ਹੋ। ਔਰ ਟਾਈਮ ਟਾਈਮ ਤੋਂ ਇਸ ਟਾਈਮ ਕਿਸ ਵਕਤ ਵੀ ਸਵਸਥ ਅਸਵਾਸਥ ਦੀ ਜਿਹੜੀਆਂ ਆ ਰਹੀਆਂ ਨੇ, ਉਹ ਪੂਰੀਆਂ ਕੋਟੇਸ਼ਨ ਜਾਰੀ ਹੋ ਰਹੀਆਂ ਨੇ ਕਿ ਤੁਸੀਂ ਆਪਣਾ ਬਚਾਅ ਇਸ ਤਰ੍ਹਾਂ ਕਰੋ।
ਆਯੁਸ਼ਮਾਨ ਕਾਰਡ ਜਿਹੜੇ ਹੈਗੇ ਆ, ਸਭ ਹਸਪੀਟਲਸ 'ਚ ਚੱਲਦੇ ਹੈਗੇ ਆ। ਆ ਪੰਜਾਬ ਸਰਕਾਰ ਦੀ ਨੀਤੀ ਹੈਗੀ ਹੈ ਜਿਹੜਾ ਕਿ ਇੱਥੇ ਪੈਸੇ ਜਿਹੜੇ ਬਕਾਏ ਹੈਗੇ ਪ੍ਰਾਈਵੇਟ ਹਸਪੀਟਲਸ ਦੇ, ਉਹ ਦਿੰਦੇ ਨਹੀਂ ਪਏ। ਆਯੁਸ਼ਮਾਨ ਸਕੀਮ 'ਚ ਜਿਹੜੀ ਪ੍ਰਾਈਵੇਟ ਹਸਪੀਟਲਸ ਨੂੰ ਪ੍ਰਾਈਵੇਟ ਹਸਪੀਟਲਸ ਨੂੰ ਜਿਹੜੀ ਸੁਵਿਧਾ ਦੇਣੀ ਚਾਹੀਦੀ ਹੈ, ਜਿਹੜੇ ਉਹਨਾਂ ਦੇ ਡਿਊਜ਼ ਟਾਈਮ ਤੇ ਕਲੀਅਰ ਕਰਨੇ ਚਾਹੀਦੇ ਆ, ਉਹ ਡਿਊਜ਼ ਨਾ ਕਲੀਅਰ ਕਰਦੇ ਹੋਏ ਅ, ਅ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਥੋਂ ਸਾਰੇ ਜਿਹੜੇ ਅ, ਉਹਦੇ ਵਿੱਚ ਉਹਨਾਂ ਨੇ ਭੇਜਤੇ ਹੈਗੇ ਸਿਵਲ ਹਸਪੀਟਲ 'ਚ, ਉਹ ਟ੍ਰੀਟਮੈਂਟ ਹੀ ਨਹੀਂ ਤੁਸੀਂ ਕਰ ਪਾਉਂਦੇ ਪ੍ਰਾਈਵੇਟ 'ਚ।
ਸਿਵਲ ਹਸਪੀਟਲ, ਸਿਵਲ ਨਹੀਂ, ਕੋਈ ਗੱਲ ਨਹੀਂ ਹੋਈ ਸਰਕਾਰ। ਸਿਵਲ ਨਹੀਂ, ਸਿਵਲ ਹਸਪੀਟਲ ਦੇ ਵਿੱਚ ਅਗਰ ਕੋਈ ਆਯੁਸ਼ਮਾਨ ਕਾਰਡ ਲੈ ਕੇ ਚੱਲ ਜਾਂਦਾ ਹੈ ਤੇ ਉਹਨੂੰ ਦੱਸਿਆ ਜਾਂਦਾ ਹੈ ਕਿ ਇਹ ਇਹ ਜਿਹੜੇ ਤੁਹਾਡੇ ਹਸਪੀਟਲ ਹੈ ਇਹ ਵੈਰੀਫਾਈ ਕੀਤੇ ਗਏ ਨੇ, ਉਹਨਾਂ ਹਸਪੀਟਲਾਂ ਦੇ ਵਿੱਚ ਇਲਾਜ। ਆਯੁਸ਼ਮਾਨ ਆਯੁਸ਼ਮਾਨ ਕਾਰਡ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਇਹੀ ਕਹੀ ਹੈ ਨਾ ਕਿ ਉਹਨੂੰ ਸਿਵਲ ਹਸਪੀਟਲ ਲੈ ਕੇ ਜਾਓ, ਉਹ ਤੁਹਾਨੂੰ ਦੱਸਣਗੇ ਕਿ ਇੱਥੇ ਲਈ ਵੀ ਹਰ ਜਗ੍ਹਾ ਵਾਸਤੇ। ਇੱਕ ਗੱਲ ਤੁਸੀਂ ਮੈਨੂੰ ਦੱਸੋ, ਗੌਰਮੈਂਟ ਜੌਬ ਕਿਹਨੂੰ ਮਿਲਦੀ ਹੈ?
ਗੌਰਮੈਂਟ ਜੋਬ ਉਹਨੂੰ ਮਿਲਦੀ ਹੈ ਜਿਹੜਾ ਵੈਲ ਕੁਆਲੀਫਾਈਡ ਪਰਸਨ ਹੋਵੇ ਔਰ ਵੈਲ ਜਿਹਦੇ ਕੋਲ ਐਜੂਕੇਸ਼ਨ ਹੋਵੇ। ਸਿਵਲ ਹਸਪੀਟਲ ਦੇ ਡਾਕਟਰਸ ਵੀ ਵੈਲ ਕੁਆਲੀਫਾਈਡ ਨੇ, ਲੇਕਿਨ ਉਹਨਾਂ ਦੇ ਨਾਲ ਕੁਝ ਹਸਪੀਟਲ ਜੋੜੇ ਗਏ ਨੇ ਪ੍ਰਾਈਵੇਟ, ਜਿਹੜੇ ਹਸਪੀਟਲਾਂ 'ਚ ਇਲਾਜ ਚੱਲਦਾ ਹੈ। ਪੰਜਾਬ ਦੀ ਗੱਲ ਨਾ ਕਰਕੇ ਮੈਂ ਆਲ ਇੰਡੀਆ ਦੀ ਗੱਲ ਕਰ ਰਹੀ ਹਾਂ। ਇਸ ਟਾਈਮ ਤੁਹਾਡੇ ਨਾਲ ਜਿਹੜੀ ਗੱਲ ਕਰਨ ਆਈ ਹਾਂ, ਮੈਂ ਪੂਰੇ ਭਾਰਤ ਦੇ ਵਿਕਾਸ ਦੀ ਗੱਲ ਕਰ ਰਹੀ ਹਾਂ। ਜਿੱਥੇ ਜਿੱਥੇ ਭਾ ਭਾਜਪਾ ਦੀਆਂ ਸਰਕਾਰਾਂ ਨੇ, ਤੁਸੀਂ ਉੱਥੇ ਦੱਸੋ ਕਿ ਉੱਥੇ ਕਿਤੇ ਕਾਰਡ ਨਹੀਂ ਚੱਲ ਰਹੇ? ਉੱਥੇ ਹਰ ਜਗ੍ਹਾ ਕਾਰਡ ਚੱਲ ਰਹੇ ਨੇ, ਹਰ ਜਗ੍ਹਾ ਸਭ ਕੁਝ ਹੋ ਰਿਹਾ। ਇਹ ਤਾਂ ਹੁਣ ਤੁਸੀਂ ਲੋਕਾਂ ਨੇ ਸੋਚਣਾ ਕਿ ਅਸੀਂ ਵਿਕਾਸ ਦੀ ਇੰਨੀ ਦਰ, ਜਿਹੜੀਆਂ ਸਾਨੂੰ ਚੀਜ਼ਾਂ ਮਿਲਦੀਆਂ ਨੇ, ਸਕੀਮਾਂ ਮਿਲਦੀਆਂ ਨੇ, ਉਹ ਕਿਸ ਲਈ ਸਾਡੇ ਤੱਕ ਰੋਕੀਆਂ ਜਾ।